ਸਤਿ ਸ਼੍ਰੀ ਅਕਾਲ ਦੋਸਤੋ, Punjabi Gian Tv ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਦੋਸਤੋ, ਇੱਕ ਵਾਰ ਦੀ ਗੱਲ ਹੈ, ਇੱਕ ਨਗਰ ਵਿੱਚ ਚਾਰ ਚੋਰ ਰਹਿੰਦੇ ਸਨ ਤੇ ਉਹ ਹਰ ਰੋਜ਼ ਚੋਰੀਆਂ ਕਰਦੇ ਸਨ ਤੇ ਉਹ ਆਪਣੇ ਪਿੰਡ ਨੂੰ ਛੱਡ ਕੇ ਜੰਗਲ ਵਿੱਚ ਰਹਿਣ ਲੱਗੇ ਤੇ ਉੱਥੇ ਹੀ ਆਪਣੀ ਚੋਰੀ ਦਾ ਮਾਲ ਇਕੱਠਾ ਕਰ ਰਹੇ ਸਨ। ਇੱਕ ਦਿਨ ਉਹਨਾਂ ਵਿੱਚੋਂ ਜੋ ਸਭ ਤੋਂ ਵੱਡਾ ਚੋਰ ਸੀ, ਉਸਨੇ ਆਪਣੇ ਦੂਜੇ ਤਿੰਨਾਂ ਦੋਸਤਾਂ ਨੂੰ ਕਿਹਾ ਕਿ ਕਿੰਨਾ ਚਿਰ ਹੋ ਗਿਆ ਹੈ ਸਾਨੂੰ ਚੋਰੀ ਕਰਦਿਆਂ ਨੂੰ ਤੇ ਅਸੀਂ ਕਿੰਨਾ ਸੋਨਾ ਤੇ ਚਾਂਦੀ ਇਕੱਠਾ ਕਰ ਲਿਆ ਹੈ। ਸਾਡੇ ਕੋਲ ਇਹ ਸੋਨੇ ਅਤੇ ਚਾਂਦੀ ਦਾ ਬਰਤਨ ਭਰ ਗਿਆ ਹੈ ਤੇ ਚੋਰ ਚਾਹੇ ਕਿੱਡਾ ਵੀ ਵੱਡਾ ਹੋਵੇ, ਇੱਕ ਦਿਨ ਫੜਿਆ ਹੀ ਜਾਂਦਾ ਹੈ। ਤੇ ਮੈਂ ਚਾਹੁੰਦਾ ਹਾਂ ਹੁਣ ਆਪਾਂ ਚੋਰੀ ਕਰਨੀ ਛੱਡ ਦੇਈਏ ਤੇ ਆਪਾਂ ਕੋਈ ਵਪਾਰ ਕਰਨਾ ਸ਼ੁਰੂ ਕਰ ਦੇਈਏ, ਕਿਉਂਕਿ ਜੇਕਰ ਆਪਾਂ ਲਾਲਚ ਵਿੱਚ ਪਏ ਰਹੇ ਤਾਂ ਇੱਕ ਦਿਨ ਫੜੇ ਜਾਵਾਂਗੇ ਤੇ ਜੇਲ੍ਹ ਦੀ ਚੱਕੀ ਪੀਸਾਂਗੇ। ਇਸ ਲਈ ਆਪਾਂ ਚੋਰੀ ਕਰਨੀ ਛੱਡ ਦਿੰਦੇ ਹਾਂ। ਉਸ ਦੀ ਇਸ ਗੱਲ ਨਾਲ ਉਸ ਦੇ ਉਹ ਦੂਜੇ ਤਿੰਨੇ ਦੋਸਤ ਵੀ ਸਹਿਮਤ ਹੋ ਗਏ ਤੇ ਉਹਨਾਂ ਨੇ ਕਿਹਾ ਕਿ ਹੁਣ ਆਪਾਂ ਚਲੋ ਵਪਾਰ ਕਰਦੇ ਹਾਂ। ਉਹਨਾਂ ਵਿੱਚੋਂ ਸਭ ਤੋਂ ਵੱਡੇ ਚੋਰ ਨੇ ਕਿਹਾ ਕਿ ਮੈਂ ਤਾਂ ਹੁਣ ਮੱਝਾਂ ਗਾਵਾਂ ਲੈ ਕੇ ਉਹਨਾਂ ਦਾ ਦੁੱਧ ਵੇਚਿਆ ਕਰਾਂਗਾ, ਇੱਕ ਡੇਅਰੀ ਬਣਾਵਾਂਗਾ, ਮੈਂ ਇਹ ਵਪਾਰ ਕਰਾਂਗਾ। ਤੇ ਦੂਜੇ ਚੋਰ ਨੂੰ ਪੁੱਛਿਆ, ਤੂੰ ਦੱਸ ਕੀ ਵਪਾਰ ਕਰੇਂਗਾ? ਉਸਨੇ ਕਿਹਾ, ਮੈਂ ਵੀ ਮੱਝਾਂ ਤੇ ਗਾਵਾਂ ਦਾ ਵਪਾਰ ਕਰਾਂਗਾ। ਮੈਂ ਮੱਝਾਂ ਲੈ ਕੇ ਗਾਵਾਂ ਲੈ ਕੇ ਸਸਤੇ ਰੇਟਾਂ ਤੇ ਤੇ ਅੱਗੇ ਮਹਿੰਗੇ ਰੇਟਾਂ ਤੇ ਵੇਚਿਆ ਕਰਾਂਗਾ, ਖਰੀਦਿਆ ਕਰਾਂਗਾ ਤੇ ਵੇਚਿਆ ਕਰਾਂਗਾ। ਤੀਜੇ ਦੋਸਤ ਨੂੰ ਪੁੱਛਿਆ, ਉਸਨੇ ਕਿਹਾ, ਮੈਂ ਅਨਾਜ ਦਾ ਵਪਾਰ ਕਰਾਂਗਾ, ਮੈਂ ਅਨਾਜ ਖਰੀਦਿਆ ਤੇ ਵੇਚਿਆ ਕਰਾਂਗਾ। ਤੇ ਫਿਰ ਚੌਥੇ ਦੋਸਤ ਨੂੰ ਪੁੱਛਿਆ ਤੇ ਉਸਨੇ ਕੁਝ ਨਾ ਦੱਸਿਆ। ਉਹ ਕਹਿੰਦਾ, ਮੈਂ ਅਜੇ ਵਪਾਰ ਬਾਰੇ ਕੁਝ ਨਹੀਂ ਸੋਚਿਆ, ਜਦੋਂ ਮੈਂ ਸੋਚਾਂਗਾ ਤੇ ਦੱਸ ਦੇਵਾਂਗਾ। ਕਿਉਂਕਿ ਉਸਦੇ ਮਨ ਵਿੱਚ ਇਹ ਚੱਲ ਰਿਹਾ ਸੀ ਕਿ ਮੈਂ ਇਹਨਾਂ ਦਾ ਸੋਨਾ ਤੇ ਚਾਂਦੀ ਲੈ ਕੇ ਭੱਜ ਜਾਂਦਾ ਹਾਂ। ਉਹ ਬੇਈਮਾਨੀ ਦਾ ਵਪਾਰ ਕਰਨਾ ਚਾਹੁੰਦਾ ਸੀ, ਇਸ ਲਈ ਉਸਨੇ ਆਪਣੇ ਉਹਨਾਂ ਤਿੰਨਾਂ ਦੋਸਤਾਂ ਨੂੰ ਕੁਝ ਨਾ ਦੱਸਿਆ। ਤੇ ਫਿਰ ਉਹਨਾਂ ਚਾਰਾਂ ਨੇ ਸਲਾਹ ਕੀਤੀ ਕਿ ਆਪਾਂ ਨੂੰ ਕਿਸੇ ਹੋਰ ਨਗਰ ਵਿੱਚ ਜਾ ਕੇ ਵਪਾਰ ਕਰਨਾ ਪਵੇਗਾ, ਕਿਉਂਕਿ ਆਪਣੇ ਨਗਰ ਵਿੱਚ ਤਾਂ ਸਾਰਿਆਂ ਨੂੰ ਪਤਾ ਹੈ ਕਿ ਆਪਾਂ ਚੋਰ ਹਾਂ ਤੇ ਉੱਥੇ ਸਾਨੂੰ ਕੋਈ ਨਹੀਂ ਰਹਿਣ ਦੇਵੇਗਾ। ਇਸ ਲਈ ਆਪਾਂ ਕਿਸੇ ਹੋਰ ਨਗਰ ਵਿੱਚ ਜਾਂਦੇ ਹਾਂ। ਤੇ ਤੁਰਦੇ ਤੁਰਦੇ ਉਹ ਦੂਰ ਕਿਤੇ ਨਗਰ ਵਿੱਚ ਪਹੁੰਚ ਗਏ ਤੇ ਉੱਥੇ ਇੱਕ ਜੰਗਲ ਸੀ ਤੇ ਉਹਨਾਂ ਨੇ ਸਲਾਹ ਕੀਤੀ ਕਿ ਅਸੀਂ ਦੋ ਜਾਣੇ ਕਿਤੇ ਰਹਿਣ ਲਈ ਟਿਕਾਣਾ ਦੇਖ ਕੇ ਆਉਂਦੇ ਹਾਂ। ਤੇ ਉਹਨਾਂ ਚਾਰ ਚੋਰਾਂ ਵਿੱਚੋਂ ਦੋ ਜਾਣੇ ਰਹਿਣ ਲਈ ਟਿਕਾਣਾ ਦੇਖਣ ਚਲੇ ਗਏ ਤੇ ਦੋ ਜਾਣੇ ਉੱਥੇ ਜੰਗਲ ਵਿੱਚ ਬੈਠੇ ਸਨ।
ਚਲਦੇ ਚਲਦੇ ਉਹਨਾਂ ਨੂੰ ਇੱਕ ਬੁੱਢੀ ਮਾਤਾ ਦਾ ਘਰ ਦਿਖਿਆ ਤੇ ਜਦੋਂ ਉਹਨਾਂ ਨੇ ਘਰ ਦੇਖਿਆ ਤਾਂ ਘਰ ਵੀ ਬੜਾ ਸੋਹਣਾ ਬਣਿਆ ਸੀ ਤੇ ਉਸ ਘਰ ਵਿੱਚ ਉਹ ਮਾਤਾ ਵੀ ਇਕੱਲੀ ਰਹਿੰਦੀ ਸੀ। ਤੇ ਉਹਨਾਂ ਨੇ ਜਾ ਕੇ ਕਿਹਾ, ਮਾਤਾ, ਅਸੀਂ ਚਾਰ ਦੋਸਤ ਹਾਂ ਤੇ ਅਸੀਂ ਰਹਿਣ ਲਈ ਕੋਈ ਟਿਕਾਣਾ ਲੱਭ ਰਹੇ ਹਾਂ। ਜੇ ਤੂੰ ਸਾਨੂੰ ਰਹਿਣ ਲਈ ਟਿਕਾਣਾ ਦੇ ਦੇਵੇਂ ਤਾਂ ਅਸੀਂ ਤੈਨੂੰ ਕਿਰਾਇਆ ਦਿਆ ਕਰਾਂਗੇ। ਉਹ ਬੁੱਢੀ ਮਾਤਾ ਵੀ ਇਕੱਲੀ ਰਹਿੰਦੀ ਸੀ। ਉਸਨੇ ਸੋਚਿਆ ਕਿ ਮੈਨੂੰ ਰੱਖਣ ਵਿੱਚ ਕੀ ਹਰਜ ਹੈ, ਜਗ੍ਹਾ ਤਾਂ ਮੇਰੇ ਕੋਲ ਵਾਧੂ ਹੈ, ਮੈਂ ਇਹਨਾਂ ਨੂੰ ਰੱਖ ਲੈਂਦੀ ਹਾਂ ਤੇ ਨਾਲ ਮੈਂ ਕਿਰਾਇਆ ਲਿਆ ਕਰਾਂਗੀ। ਉਸਨੇ ਕਿਹਾ, ਕੋਈ ਗੱਲ ਨਹੀਂ, ਤੁਸੀਂ ਮੇਰੇ ਘਰ ਰਹਿ ਸਕਦੇ ਹੋ। ਉਹਨਾਂ ਦੋਵਾਂ ਦੋਸਤਾਂ ਨੇ ਵਾਪਸ ਜਾ ਕੇ ਆਪਣੇ ਦੂਜੇ ਦੋਵਾਂ ਦੋਸਤਾਂ ਨੂੰ ਦੱਸਿਆ ਤੇ ਉਹ ਚਾਰੇ ਜਾਣੇ ਉਸ ਬੁੱਢੀ ਮਾਤਾ ਦੇ ਘਰ ਆ ਗਏ ਤੇ ਉੱਥੇ ਆ ਕੇ ਰਹਿਣ ਲੱਗੇ। ਇੱਕ ਦਿਨ ਉਹਨਾਂ ਚਾਰਾਂ ਨੇ ਸਲਾਹ ਕੀਤੀ ਕਿ ਬੁੱਢੀ ਮਾਤਾ ਬਹੁਤ ਹੀ ਇਮਾਨਦਾਰ ਹੈ ਤੇ ਆਪਾਂ ਵਪਾਰ ਕਰਨ ਚਲੇ ਜਾਂਦੇ ਹਾਂ ਤੇ ਕਿਉਂ ਨਾ ਇਹ ਸੋਨੇ ਦਾ ਬਰਤਨ ਆਪਾਂ ਬੁੱਢੀ ਮਾਤਾ ਨੂੰ ਫੜਾ ਦੇਈਏ ਤੇ ਜਦੋਂ ਜਾਵਾਂਗੇ ਉਦੋਂ ਲੈ ਲਵਾਂਗੇ। ਉਹਨਾਂ ਚਾਰਾਂ ਦੀ ਸਹਿਮਤੀ ਹੋ ਗਈ ਤੇ ਉਹਨਾਂ ਨੇ ਜਾ ਕੇ ਬੁੱਢੀ ਮਾਤਾ ਨੂੰ ਕਿਹਾ ਕਿ ਮਾਤਾ, ਸਾਡੇ ਕੋਲ ਕੁਝ ਮਾਲ ਹੈ ਤੇ ਤੂੰ ਸਾਡਾ ਇਹ ਮਾਲ ਸੰਭਾਲ ਕੇ ਰੱਖ ਲੈ ਤੇ ਜਿੰਨਾ ਚਿਰ ਅਸੀਂ ਚਾਰੇ ਜਾਣੇ ਇਕੱਠੇ ਨਾ ਲੈਣ ਆਈਏ ਤੂੰ ਇਹ ਨਹੀਂ ਦੇਣਾ, ਕਿਸੇ ਇੱਕ ਨੂੰ ਇਹ ਤੂੰ ਨਹੀਂ ਦੇਣਾ। ਬੁੱਢੀ ਮਾਤਾ ਨੇ ਕਿਹਾ, ਕੋਈ ਨਾ, ਮੈਂ ਸੰਭਾਲ ਕੇ ਰੱਖ ਲੈਂਦੀ ਹਾਂ। ਤੇ ਉਹ ਉਹ ਸੋਨੇ ਚਾਂਦੀ ਦਾ ਬਰਤਨ ਫੜਾ ਕੇ ਆਪ ਵਪਾਰ ਕਰਨ ਲਈ ਚਲੇ ਗਏ ਤੇ ਬੁੱਢੀ ਮਾਤਾ ਨੇ ਬਾਹਰ ਇੱਕ ਦਰਖਤ ਦੇ ਨੀਚੇ ਇੱਕ ਗੱਡਾ ਖੋਦਿਆ ਤੇ ਉਸ ਵਿੱਚ ਉਸਨੇ ਉਹ ਸੋਨੇ ਚਾਂਦੀ ਦਾ ਬਰਤਨ ਰੱਖ ਕੇ ਉੱਤੇ ਮਿੱਟੀ ਪਾ ਕੇ ਉੱਥੇ ਲੁਕਾ ਦਿੱਤਾ ਤੇ ਕਾਫੀ ਟਾਈਮ ਉਹ ਬਰਤਨ ਉਸ ਬੁੱਢੀ ਮਾਤਾ ਕੋਲ ਰਿਹਾ। ਤੇ ਇੱਕ ਦਿਨ ਕੀ ਹੋਇਆ, ਉਹ ਚਾਰੇ ਜਾਣੇ ਫਿਰ ਵਪਾਰ ਕਰਕੇ ਆ ਰਹੇ ਸਨ ਤੇ ਉਹ ਬਹੁਤ ਥੱਕ ਗਏ ਸਨ ਤੇ ਉਹ ਇੱਕ ਦਰਖਤ ਦੇ ਨੀਚੇ ਬੈਠ ਗਏ ਤੇ ਉਹਨਾਂ ਸਾਰਿਆਂ ਨੂੰ ਬੜੀ ਪਿਆਸ ਲੱਗੀ ਸੀ। ਉਹਨਾਂ ਵਿੱਚੋਂ ਇੱਕ ਚੋਰ ਨੇ ਕਿਹਾ ਕਿ ਜਾਓ ਕੋਈ ਜਾਣਾ ਪਾਣੀ ਲੈ ਕੇ ਆਓ। ਦੂਜੇ ਨੇ ਕਿਹਾ, ਤੂੰ ਪਾਣੀ ਲੈ ਕੇ ਆ, ਕਿਉਂਕਿ ਉਹ ਸਾਰੇ ਹੀ ਬੜੇ ਥੱਕੇ ਸਨ। ਤੇ ਫਿਰ ਇੱਕ ਨੇ ਕਿਹਾ ਕਿ ਜਾਓ ਤੁਸੀਂ ਕੋਈ ਬਰਤਨ ਲੈ ਆਓ ਕਿਤਿਓਂ ਤੇ ਉਸ ਵਿੱਚ ਪਾਣੀ ਭਰ ਕੇ ਇੱਕ ਜਾਣਾ ਇੱਥੇ ਹੀ ਲੈ ਆਵੋ, ਇੱਥੇ ਹੀ ਪੀ ਲੈਂਦੇ ਹਾਂ। ਤੇ ਉਹਨਾਂ ਵਿੱਚੋਂ ਜਿਹੜਾ ਬੇਈਮਾਨੀ ਕਰਨਾ ਚਾਹੁੰਦਾ ਸੀ ਉਸਨੇ ਕਿਹਾ, ਮੈਂ ਬੁੱਢੀ ਮਾਤਾ ਦੇ ਘਰੋਂ ਬਰਤਨ ਲੈ ਕੇ ਆਉਂਦਾ ਹਾਂ ਤੇ ਉਸ ਵਿੱਚ ਪਾਣੀ ਭਰ ਕੇ ਲਿਆਉਂਦਾ ਹਾਂ। ਉਹ ਚਲਾ ਗਿਆ ਤੇ ਉਸਨੇ ਬੁੱਢੀ ਮਾਤਾ ਨੂੰ ਜਾ ਕੇ ਕਿਹਾ ਕਿ ਮਾਤਾ, ਜੋ ਅਸੀਂ ਤੈਨੂੰ ਸੋਨੇ ਚਾਂਦੀ ਵਾਲਾ ਬਰਤਨ ਫੜਾਇਆ ਸੀ ਉਹ ਹੁਣ ਸਾਨੂੰ ਦੇ ਦੇ। ਬੁੱਢੀ ਮਾਤਾ ਨੇ ਕਿਹਾ, ਨਹੀਂ, ਮੈਂ ਉਹ ਬਰਤਨ ਨਹੀਂ ਦੇਵਾਂਗੀ। ਤੁਸੀਂ ਕਿਹਾ ਸੀ ਜਦੋਂ ਅਸੀਂ ਚਾਰੇ ਜਾਣੇ ਆਵਾਂਗੇ ਤਾਂ ਉਹ ਬਰਤਨ ਦੇਣਾ, ਪਰ ਤੂੰ ਤਾਂ ਇਕੱਲਾ ਆਇਆ ਹੈ, ਮੈਂ ਤੈਨੂੰ ਬਰਤਨ ਨਹੀਂ ਦੇਵਾਂਗੀ। ਉਸਨੇ ਕਿਹਾ, ਮੈਨੂੰ ਮੇਰੇ ਦੋਸਤਾਂ ਨੇ ਹੀ ਭੇਜਿਆ ਹੈ, ਤੁਸੀਂ ਮੇਰੇ ਤੇ ਵਿਸ਼ਵਾਸ ਕਰੋ ਤੇ ਮੈਨੂੰ ਉਹ ਬਰਤਨ ਦੇ ਦੇਵੋ। ਬੁੱਢੀ ਮਾਤਾ ਨੇ ਕਿਹਾ, ਨਹੀਂ, ਮੈਂ ਨਹੀਂ ਦੇਵਾਂਗੀ। ਉਸਨੇ ਕਿਹਾ, ਚਲੋ ਜੇ ਤੁਹਾਨੂੰ ਨਹੀਂ ਯਕੀਨ ਆਉਂਦਾ ਤੇ ਤੁਸੀਂ ਉਹਨਾਂ ਨੂੰ ਆਵਾਜ਼ ਮਾਰ ਕੇ ਪੁੱਛ ਲਵੋ। ਬੁੱਢੀ ਮਾਤਾ ਉੱਧਰ ਗਈ ਤੇ ਉਹਨਾਂ ਉਸਦੇ ਤਿੰਨਾਂ ਦੋਸਤਾਂ ਨੂੰ ਆਵਾਜ਼ ਮਾਰ ਕੇ ਪੁੱਛਿਆ ਕੀ ਮੈਂ ਇਸ ਨੂੰ ਉਹ ਬਰਤਨ ਦੇ ਦੇਵਾਂ? ਉਹਨਾਂ ਨੂੰ ਤੇ ਲੱਗਾ ਸੀ ਇਹ ਪਾਣੀ ਪੀਣ ਲਈ ਬਰਤਨ ਮੰਗ ਰਿਹਾ ਹੈ। ਉਹਨਾਂ ਨੇ ਕਿਹਾ, ਹਾਂ ਮਾਤਾ ਜੀ, ਦੇ ਦਿਓ। ਤੇ ਉਸ ਬੁੱਢੀ ਮਾਤਾ ਨੇ ਉਸ ਨੂੰ ਦੱਸ ਦਿੱਤਾ ਕਿ ਪਿਛਲੇ ਪਾਸੇ ਉੱਥੇ ਰੁੱਖ ਦੇ ਨੀਚੇ ਮੈਂ ਤੁਹਾਡਾ ਬਰਤਨ ਦੱਬਿਆ ਹੈ ਤੇ ਉੱਥੋਂ ਕੱਢ ਕੇ ਲੈ ਜਾ। ਉਸਨੇ ਉਹ ਬਰਤਨ ਕੱਢਿਆ ਤੇ ਉਹ ਪਿੱਛੋਂ ਦੀ ਹੀ ਭੱਜ ਗਿਆ। ਤੇ ਉੱਧਰ ਉਹ ਦੋਸਤ ਤੇ ਉਡੀਕ ਰਹੇ ਸਨ ਕਿ ਇਹ ਕਦੋਂ ਦਾ ਗਿਆ ਹੈ, ਅਜੇ ਤੱਕ ਵਾਪਸ ਨਹੀਂ ਆਇਆ, ਸਾਨੂੰ ਕਿੰਨੀ ਪਿਆਸ ਲੱਗੀ ਹੈ। ਉਹ ਤਿੰਨੇ ਜਾਣੇ ਉਹ ਬੁੱਢੀ ਮਾਤਾ ਕੋਲ ਆਏ ਤੇ ਉਹਨਾਂ ਨੇ ਕਿਹਾ, ਸਾਡਾ ਦੋਸਤ ਕਿੱਥੇ ਹੈ? ਉਹ ਤੁਹਾਡੇ ਕੋਲ ਬਰਤਨ ਲੈਣ ਆਇਆ ਸੀ ਤੇ ਅਜੇ ਤੱਕ ਸਾਡੇ ਕੋਲ ਨਹੀਂ ਪਹੁੰਚਿਆ। ਉਸ ਬੁੱਢੀ ਮਾਤਾ ਨੇ ਕਿਹਾ, ਮੈਨੂੰ ਤਾਂ ਨਹੀਂ ਪਤਾ, ਮੈਂ ਤਾਂ ਉਸ ਨੂੰ ਉਹ ਸੋਨੇ ਚਾਂਦੀ ਵਾਲਾ ਬਰਤਨ ਦੱਸ ਦਿੱਤਾ ਸੀ ਕਿ ਉਹ ਉੱਥੇ ਬਾਹਰ ਦੱਬਿਆ ਹੈ ਤੇ ਕੱਢ ਕੇ ਲੈ ਜਾ, ਤੇ ਉਹ ਉੱਥੋਂ ਕੱਢਣ ਗਿਆ ਸੀ। ਉਹਨਾਂ ਤਿੰਨਾਂ ਨੂੰ ਬੜਾ ਗੁੱਸਾ ਆਇਆ ਤੇ ਉਹਨਾਂ ਨੇ ਕਿਹਾ, ਇਹ ਮਾਤਾ, ਤੂੰ ਕੀ ਕੀਤਾ? ਅਸੀਂ ਤੈਨੂੰ ਕਿਹਾ ਸੀ ਨਾ, ਜਿੰਨਾ ਚਿਰ ਤੱਕ ਅਸੀਂ ਚਾਰੇ ਨਹੀਂ ਆਵਾਂਗੇ, ਤੁਸੀਂ ਓਨਾ ਚਿਰ ਤੱਕ ਬਰਤਨ ਨਹੀਂ ਦੇਣਾ। ਬੁੱਢੀ ਮਾਤਾ ਨੇ ਕਿਹਾ, ਮੈਂ ਤੁਹਾਨੂੰ ਤਿੰਨਾਂ ਨੂੰ ਪੁੱਛਿਆ ਤੇ ਸੀ, ਤੁਸੀਂ ਤਾਂ ਕਿਹਾ ਸੀ ਦੇ ਦਿਓ। ਉਹਨਾਂ ਨੇ ਕਿਹਾ, ਅਸੀਂ ਪਾਣੀ ਵਾਸਤੇ ਖਾਲੀ ਬਰਤਨ ਕਿਹਾ ਸੀ, ਤੁਸੀਂ ਵੀ ਮੇਰੇ ਦੋਸਤ ਦੇ ਨਾਲ ਰਲ ਗਏ ਹੋ, ਤੁਸੀਂ ਆਪ ਹੀ ਉਸ ਨੂੰ ਉਸ ਵਿੱਚੋਂ ਸੋਨਾ ਚਾਂਦੀ ਦਿੱਤਾ ਹੈ ਤੇ ਕੁਝ ਸੋਨਾ ਚਾਂਦੀ ਤੁਸੀਂ ਆਪਣੇ ਕੋਲ ਰੱਖ ਲਿਆ ਹੈ, ਤੁਸੀਂ ਸਾਡੇ ਨਾਲ ਬੇਈਮਾਨੀ ਕੀਤੀ ਹੈ। ਚਲੋ ਹੁਣ ਤੁਸੀਂ ਰਾਜਾ ਜੀ ਦੇ ਦਰਬਾਰ ਵਿੱਚ ਚੱਲੋ, ਤੁਹਾਡਾ ਫੈਸਲਾ ਉੱਥੇ ਹੀ ਹੋਵੇਗਾ, ਅਸੀਂ ਤੁਹਾਨੂੰ ਸਜ਼ਾ ਦਿਵਾਵਾਂਗੇ। ਉਹ ਬੁੱਢੀ ਮਾਤਾ ਨੂੰ ਲੈ ਕੇ ਰਾਜਾ ਜੀ ਦੇ ਦਰਬਾਰ ਵਿੱਚ ਚਲੇ ਗਏ ਤੇ ਉਹਨਾਂ ਨੇ ਜਾ ਕੇ ਸਭ ਕੁਝ ਰਾਜੇ ਨੂੰ ਦੱਸਿਆ। ਤੇ ਰਾਜੇ ਨੇ ਬੁੱਢੀ ਮਾਤਾ ਨੂੰ ਕਿਹਾ, ਕੀ ਇਹਨਾਂ ਨੇ ਤੈਨੂੰ ਸੋਨੇ ਚਾਂਦੀ ਨਾਲ ਭਰਿਆ ਬਰਤਨ ਦਿੱਤਾ ਸੀ? ਬੁੱਢੀ ਮਾਤਾ ਨੇ ਕਿਹਾ, ਹਾਂ, ਮੈਨੂੰ ਇਹਨਾਂ ਨੇ ਬਰਤਨ ਦਿੱਤਾ ਸੀ ਤੇ ਇਹਨਾਂ ਨੇ ਹੀ ਕਿਹਾ ਸੀ ਕਿ ਤੁਸੀਂ ਸਾਡੇ ਦੋਸਤ ਨੂੰ ਬਰਤਨ ਦੇ ਦਿਓ ਤੇ ਮੈਂ ਉਸ ਨੂੰ ਬਰਤਨ ਦੇ ਦਿੱਤਾ ਤੇ ਉਹ ਉਹ ਬਰਤਨ ਲੈ ਕੇ ਭੱਜ ਗਿਆ ਹੈ। ਉਹਨਾਂ ਤਿੰਨਾਂ ਦੋਸਤਾਂ ਨੇ ਕਿਹਾ ਕਿ ਇਹ ਮਾਤਾ ਝੂਠ ਬੋਲ ਰਹੀ ਹੈ, ਇਹ ਵੀ ਉਹਦੇ ਨਾਲ ਰਲ ਗਈ ਹੋਵੇਗੀ ਤੇ ਹੁਣ ਇਹ ਸਾਡੇ ਤੇ ਇਲਜ਼ਾਮ ਲਗਾ ਰਹੀ ਹੈ। ਉਸ ਬੁੱਢੀ ਮਾਤਾ ਨੇ ਕਿਹਾ, ਨਹੀਂ, ਮੈਂ ਬੇਈਮਾਨੀ ਨਹੀਂ ਕੀਤੀ, ਮੇਰੀ ਤਾਂ ਸਾਰੀ ਉਮਰ ਲੰਘ ਗਈ ਹੈ ਤੇ ਬੁਢਾਪੇ ਵਿੱਚ ਬੇਈਮਾਨੀ ਕਰਕੇ ਮੈਂ ਕੀ ਕਰਾਂਗੀ? ਮੈਂ ਇਹਨਾਂ ਦੇ ਬਰਤਨ ਵਿੱਚੋਂ ਕੁਝ ਨਹੀਂ ਲਿਆ। ਉਸ ਰਾਜੇ ਨੇ ਕਿਹਾ, ਮਾਤਾ, ਜਦੋਂ ਇਹਨਾਂ ਨੇ ਤੈਨੂੰ ਕਿਹਾ ਸੀ ਕਿ ਜਦੋਂ ਤੱਕ ਅਸੀਂ ਚਾਰ ਜਾਣੇ ਨਾ ਆਈਏ ਤੇ ਤੂੰ ਬਰਤਨ ਨਹੀਂ ਦੇਣਾ, ਤੇ ਤੂੰ ਉਸ ਇਕੱਲੇ ਨੂੰ ਬਰਤਨ ਦੇ ਦਿੱਤਾ, ਤੇ ਹੁਣ ਤਾਂ ਤੈਨੂੰ ਇਹਨਾਂ ਦਾ ਬਰਤਨ ਭਰਨਾ ਹੀ ਪਵੇਗਾ, ਜਿੰਨਾ ਸੋਨਾ ਤੇ ਚਾਂਦੀ ਉਸ ਵਿੱਚ ਸੀ ਤੈਨੂੰ ਉਹ ਦੇਣਾ ਹੀ ਪਵੇਗਾ। ਇੰਨਾ ਸੁਣ ਕੇ ਉਹ ਬੁੱਢੀ ਮਾਤਾ ਬੜੀ ਦੁਖੀ ਹੋਈ ਤੇ ਘਰ ਵਾਪਸ ਆ ਗਈ। ਤੇ ਉਹ ਤਿੰਨੇ ਚੋਰ ਵੀ ਉਸ ਬੁੱਢੀ ਮਾਤਾ ਦੇ ਘਰ ਹੀ ਵਾਪਸ ਆ ਗਏ। ਤੇ ਉਹ ਬੁੱਢੀ ਮਾਤਾ ਬੜੀ ਚਿੰਤਾ ਵਿੱਚ ਪੈ ਗਈ, ਦਿਨ ਰਾਤ ਰੋਂਦੀ ਰਹਿਣਾ। ਤੇ ਇੱਕ ਦਿਨ ਰਾਜੇ ਦੇ ਸੈਨਿਕ ਭੇਸ ਬਦਲ ਕੇ ਆਪਣੀ ਪਰਜਾ ਦਾ ਹਾਲ ਚਾਲ ਜਾਣਨ ਲਈ ਆਏ ਸਨ।
ਤੇ ਇਹ ਬੁੱਢੀ ਮਾਤਾ ਬਾਹਰ ਬੈਠੀ ਸੀ ਤੇ ਉਹਨਾਂ ਨੂੰ ਲੱਗਾ ਕਿ ਇਹ ਮਾਤਾ ਬੜੀ ਹੀ ਦੁਖੀ ਹੈ। ਉਹਨਾਂ ਨੇ ਆ ਕੇ ਉਸ ਮਾਤਾ ਨੂੰ ਉਸ ਦੇ ਦੁਖੀ ਹੋਣ ਦਾ ਕਾਰਨ ਪੁੱਛਿਆ ਤੇ ਉਸ ਮਾਤਾ ਨੇ ਉਹਨਾਂ ਨੂੰ ਸਭ ਕੁਝ ਦੱਸ ਦਿੱਤਾ ਤੇ ਕਿਹਾ, ਰਾਜਾ ਤਾਂ ਬੜਾ ਹੀ ਅਨਿਆਈ ਹੈ, ਉਸਨੇ ਗਲਤ ਫੈਸਲਾ ਸੁਣਾ ਦਿੱਤਾ ਹੈ। ਉਹਨਾਂ ਸੈਨਿਕਾਂ ਨੇ ਕਿਹਾ, ਤੁਹਾਡੇ ਕੋਲ ਕੀ ਸਬੂਤ ਹੈ ਕਿ ਰਾਜੇ ਨੇ ਗਲਤ ਫੈਸਲਾ ਸੁਣਾਇਆ ਹੈ? ਉਸ ਬੁੱਢੀ ਮਾਤਾ ਨੇ ਕਿਹਾ, ਮੇਰੇ ਕੋਲ ਤਾਂ ਕੋਈ ਸਬੂਤ ਨਹੀਂ। ਉਹਨਾਂ ਸੈਨਿਕਾਂ ਨੇ ਕਿਹਾ, ਫਿਰ ਤਾਂ ਤੁਸੀਂ ਰਾਜੇ ਤੇ ਇੱਦਾਂ ਇਲਜ਼ਾਮ ਨਹੀਂ ਲਗਾ ਸਕਦੇ। ਉਧਰ ਦਰੱਖਤ ਤੇ ਇੱਕ ਚਿੜੀ ਬੈਠੀ ਸੀ ਤੇ ਉਹ ਸਭ ਕੁਝ ਸੁਣ ਰਹੀ ਸੀ ਤੇ ਉਸ ਚਿੜੀ ਨੇ ਪਹਿਲਾਂ ਵੀ ਸਭ ਕੁਝ ਦੇਖਿਆ ਸੀ ਤੇ ਉਹ ਰਾਜੇ ਦੇ ਸੈਨਿਕਾਂ ਦੇ ਕੋਲ ਆਈ ਤੇ ਉਸਨੇ ਕਿਹਾ, ਇਸ ਮਾਤਾ ਤੇ ਗਲਤ ਇਲਜ਼ਾਮ ਲੱਗਾ ਹੈ, ਰਾਜੇ ਨੇ ਆਪਣਾ ਫੈਸਲਾ ਗਲਤ ਸੁਣਾਇਆ ਹੈ, ਮੈਂ ਇਸ ਦਾ ਸਬੂਤ ਹਾਂ। ਉਹਨਾਂ ਸੈਨਿਕਾਂ ਨੇ ਕਿਹਾ, ਤੈਨੂੰ ਇਹ ਗੱਲ ਰਾਜ ਦਰਬਾਰ ਵਿੱਚ ਆ ਕੇ ਕਰਨੀ ਪਵੇਗੀ। ਉਸ ਚਿੜੀ ਨੇ ਕਿਹਾ, ਹਾਂ, ਮੈਂ ਕੱਲ੍ਹ ਨੂੰ ਰਾਜ ਦਰਬਾਰ ਵਿੱਚ ਆਵਾਂਗੀ ਤੇ ਆਪਣਾ ਫੈਸਲਾ ਸੁਣਾਵਾਂਗੀ। ਉਹਨਾਂ ਸੈਨਿਕਾਂ ਨੇ ਰਾਜੇ ਨੂੰ ਜਾ ਕੇ ਦੱਸਿਆ ਕਿ ਕੱਲ੍ਹ ਚਿੜੀ ਇੱਥੇ ਬੁੱਢੀ ਮਾਤਾ ਦਾ ਫੈਸਲਾ ਸੁਣਾਉਣ ਆਵੇਗੀ। ਰਾਜੇ ਨੇ ਕਿਹਾ, ਉਹ ਛੋਟੀ ਜਿਹੀ ਚਿੜੀ ਕੌਣ ਹੁੰਦੀ ਹੈ ਮੇਰਾ ਫੈਸਲਾ ਬਦਲਣ ਵਾਲੀ? ਚਲੋ ਦੇਖ ਹੀ ਲੈਂਦੇ ਹਾਂ ਇਹ ਚਿੜੀ ਕੀ ਫੈਸਲਾ ਸੁਣਾਉਂਦੀ ਹੈ। ਤੇ ਅਗਲੇ ਦਿਨ ਉਹ ਚਿੜੀ ਰਾਜ ਦਰਬਾਰ ਵਿੱਚ ਗਈ ਤੇ ਉਹ ਤਿੰਨ ਚੋਰ ਤੇ ਬੁੱਢੀ ਮਾਤਾ ਵੀ ਰਾਜ ਦਰਬਾਰ ਵਿੱਚ ਗਈ ਤੇ ਉਸ ਚਿੜੀ ਨੇ ਉਹਨਾਂ ਨੂੰ ਪੁੱਛਿਆ ਕਿ ਤੁਹਾਨੂੰ ਸ਼ੱਕ ਹੈ ਕਿ ਇਸ ਬੁੱਢੀ ਮਾਤਾ ਨੇ ਤੁਹਾਡੇ ਸੋਨੇ ਚਾਂਦੀ ਦਾ ਬਰਤਨ ਆਪ ਖਾ ਲਿਆ ਹੈ, ਕਿ ਤੁਹਾਡਾ ਸੋਨੇ ਚਾਂਦੀ ਦਾ ਬਰਤਨ ਇਸ ਮਾਤਾ ਨੇ ਰੱਖ ਲਿਆ ਹੈ? ਉਹਨਾਂ ਨੇ ਕਿਹਾ, ਹਾਂ, ਅਸੀਂ ਇਸ ਨੂੰ ਕਿਹਾ ਸੀ ਕਿ ਅਸੀਂ ਚਾਰ ਜਾਣੇ ਆਵਾਂਗੇ ਤੇ ਬਰਤਨ ਦੇਣਾ, ਨਹੀਂ ਤੇ ਨਹੀਂ ਦੇਣਾ। ਫਿਰ ਚਿੜੀ ਨੇ ਕਿਹਾ, ਫਿਰ ਤੁਸੀਂ ਚਾਰ ਜਾਣੇ ਕਿੱਥੇ ਹੋ? ਤੁਸੀਂ ਤੇ ਤਿੰਨ ਜਾਣੇ ਹੋ, ਜਾਓ ਆਪਣੇ ਚੌਥੇ ਦੋਸਤ ਨੂੰ ਵੀ ਲੈ ਕੇ ਆਵੋ ਤੇ ਇਹ ਬੁੱਢੀ ਮਾਤਾ ਤੁਹਾਡਾ ਬਰਤਨ ਦੇ ਦੇਵੇਗੀ। ਇੰਨੀ ਗੱਲ ਸੁਣ ਕੇ ਉਹ ਬੜੀ ਟੈਨਸ਼ਨ ਵਿੱਚ ਪੈ ਗਏ ਕਿ ਹੁਣ ਅਸੀਂ ਚੌਥੇ ਦੋਸਤ ਨੂੰ ਕਿੱਥੋਂ ਲਿਆਈਏ। ਉਸ ਚਿੜੀ ਨੇ ਕਿਹਾ, ਤੁਸੀਂ ਕਿਹਾ ਸੀ ਨਾ ਜਦੋਂ ਅਸੀਂ ਚਾਰ ਜਾਣੇ ਆਵਾਂਗੇ ਤਾਂ ਉਹ ਬਰਤਨ ਦੇਣਾ, ਪਰ ਤੁਸੀਂ ਤਾਂ ਤਿੰਨ ਜਾਣੇ ਆਏ ਹੋ, ਜਾਓ ਆਪਣੇ ਚੌਥੇ ਦੋਸਤ ਨੂੰ ਲੈ ਕੇ ਆਓ। ਇਸ ਤਰ੍ਹਾਂ ਉਸ ਚਿੜੀ ਨੇ ਆਪਣੀ ਬੁੱਧੀ ਸ਼ਕਤੀ ਨਾਲ ਫੈਸਲਾ ਸੁਣਾਇਆ, ਕਿਉਂਕਿ ਚਿੜੀ ਨੂੰ ਪਤਾ ਸੀ ਕਿ ਦੱਸਣ ਤੇ ਤਾਂ ਇਹ ਯਕੀਨ ਨਹੀਂ ਕਰਨਗੇ ਤੇ ਇਸ ਮੁਸ਼ਕਿਲ ਦਾ ਹੱਲ ਇਸੇ ਤਰ੍ਹਾਂ ਹੀ ਹੋ ਸਕਦਾ ਹੈ, ਇਸ ਬੁੱਢੀ ਮਾਤਾ ਨੂੰ ਇਸੇ ਤਰ੍ਹਾਂ ਹੀ ਬਚਾਇਆ ਜਾ ਸਕਦਾ ਹੈ। ਇੰਨੀ ਗੱਲ ਸੁਣ ਕੇ ਉਹ ਤਿੰਨੇ ਚੋਰ ਵਾਪਸ ਆ ਗਏ ਤੇ ਉਹ ਬੁੱਢੀ ਮਾਤਾ ਵੀ ਖੁਸ਼ੀ-ਖੁਸ਼ੀ ਆਪਣੇ ਘਰ ਵਿੱਚ ਰਹਿਣ ਲੱਗੀ ਤੇ ਉਹ ਤਿੰਨੇ ਚੋਰ ਬੁੱਢੀ ਮਾਤਾ ਦਾ ਘਰ ਛੱਡ ਕੇ ਚਲੇ ਗਏ ਤੇ ਉਧਰ ਰਾਜੇ ਨੇ ਵੀ ਚਿੜੀ ਦੀ ਬੜੀ ਪ੍ਰਸ਼ੰਸਾ ਕੀਤੀ। ਦੋਸਤੋ, ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਤੇ ਪਹਿਲੀ ਗੱਲ ਕਿ ਕਿਸੇ ਬਾਰੇ ਜਾਣੇ ਬਿਨਾਂ ਕਿਸੇ ਤੇ ਕੋਈ ਇਲਜ਼ਾਮ ਨਹੀਂ ਲਗਾ ਦੇਣਾ ਚਾਹੀਦਾ, ਕੋਈ ਗਲਤ ਫੈਸਲਾ ਨਹੀਂ ਸੁਣਾ ਦੇਣਾ ਚਾਹੀਦਾ ਕਿ ਬੇਕਸੂਰ ਇਨਸਾਨ ਦੀ ਜਾਨ ਹੀ ਚਲੀ ਜਾਵੇ। ਤੇ ਦੂਜੀ ਗੱਲ, ਕਦੇ ਕਿਸੇ ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ।
ਉਸ ਦੇ ਬਾਰੇ ਪੂਰੀ ਚੰਗੀ ਤਰ੍ਹਾਂ ਜਾਣਨ ਤੋਂ ਬਿਨਾਂ ਕਦੇ ਵੀ ਕਿਸੇ ਤੇ ਵਿਸ਼ਵਾਸ ਨਾ ਕਰੋ, ਜਿਵੇਂ ਉਸ ਬੁੱਢੀ ਮਾਤਾ ਨੇ ਕੀਤਾ ਤੇ ਫਿਰ ਉਹ ਸੰਕਟ ਵਿੱਚ ਫਸ ਗਈ। ਕਿਸੇ ਦੀ ਐਡੀ ਮਹਿੰਗੀ ਚੀਜ਼ ਦੀ ਜ਼ਿੰਮੇਵਾਰੀ ਨਾ ਚੁੱਕੋ ਤੇ ਨਾ ਹੀ ਕਦੇ ਕਿਸੇ ਤੇ ਵਿਸ਼ਵਾਸ ਕਰੋ ਤੇ ਨਾ ਹੀ ਕਦੇ ਬਿਨਾਂ ਸੋਚੇ ਸਮਝੇ ਕੋਈ ਫੈਸਲਾ ਸੁਣਾ ਦਿਓ ਕਿ ਬੇਕਸੂਰ ਇਨਸਾਨ ਦੀ ਜਾਨ ਚਲੀ ਜਾਵੇ। ਦੋਸਤੋ, ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਨਾ ਜੀ ਅਤੇ ਹਰ ਰੋਜ਼ ਇਦਾਂ ਦੀਆਂ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।